ਸਤਿ ਸ਼੍ਰੀ ਅਕਾਲ ਦੋਸਤੋ, ਜਿਵੇਂ ਤੁਹਾਨੂੰ ਪਤਾ ਵੀ ਆਪਾਂ ਬਹੁਤ ਸਾਰੀਆਂ ਜਿਹੜੀਆਂ ਕਲਾਸੀਕਲ ਚੀਜ਼ਾਂ ਨੇ ਪੁਰਾਣੀਆਂ ਮਿਊਜ਼ਿਕ ਨਾਲ ਰਿਲੇਟਡ ਆਪਣੇ ਚੈਨਲ ਦੇ ਉੱਪਰ ਪਹਿਲਾਂ ਵੀ ਵਿਖਾ ਚੁੱਕੇ ਹਾਂ, ਗ੍ਰਾਮੋਫੋਨ, ਪੁਰਾਣੇ ਰਕਾਟਾਂ ਵਾਲੀ ਮਸ਼ੀਨ। ਤੇ ਅੱਜ ਫੇਰ ਤੁਹਾਡੇ ਵਾਸਤੇ ਜਿਵੇਂ ਕਿ ਆਪਾਂ ਪਹਿਲਾਂ ਦਿਖਾਈ ਸਭ ਤੋਂ ਪਹਿਲਾਂ ਪੱਥਰ ਦੇ ਰਕਾਟਾਂ ਵਾਲੀ ਮਸ਼ੀਨ ਜਿਹੜੀ ਸਭ ਤੋਂ ਪੁਰਾਣੀ ਜਨਰੇਸ਼ਨ ਦੀ ਸੀ। ਉਸ ਤੋਂ ਬਾਅਦ ਪਲਾਸਟਿਕ ਦੇ ਜਿਹੜੇ ਤਵੇ ਚੱਲਦੇ ਹੁੰਦੇ ਸੀ, ਰਕਾਟ ਹੁੰਦੇ ਸੀ, ਉਹਨਾਂ ਦੀ ਮਸ਼ੀਨ ਦਿਖਾਈ ਸੀ। ਉਹਨੂੰ ਆਪਾਂ ਸੈਕੰਡ ਜਨਰੇਸ਼ਨ ਦੀ ਮਸ਼ੀਨ ਕਹਿ ਸਕਦੇ ਹਾਂ ਗਾਣਿਆਂ ਵਾਸਤੇ। ਤੇ ਅੱਜ ਤੁਹਾਨੂੰ ਥਰਡ ਜਨਰੇਸ਼ਨ ਦੀ ਮਸ਼ੀਨ ਆ ਜਿਹੜੀ ਦਿਖਾਉਣ ਜਾ ਰਹੇ ਹਾਂ, ਡੈਕ, ਜਿਹਦੇ ਵਿੱਚ ਗਾਣੇ ਚੱਲਦੇ ਹੁੰਦੇ ਸੀ ਤੇ ਇਹ ਰੀਲਾਂ ਜਿਹੜੀਆਂ ਇਹਦੇ ਵਿੱਚ ਚੱਲਦੀਆਂ ਹੁੰਦੀਆਂ ਸੀ। ਤੇ ਬਾਕੀ ਰੀਲਾਂ ਦਾ ਸਟਾਕ ਇੱਧਰ ਪਿਆ ਗਾ ਹੋਰ ਵੀ। ਤੇ ਕਿਸ ਤਰ੍ਹਾਂ ਜਿਹੜੀ ਇਹ ਵਰਕ ਕਰਦੀ ਸੀਗੀ ਮਸ਼ੀਨਰੀ, ਇੱਕ ਵਾਰੀ ਬਾਈ ਇਹਦੇ ਵਿੱਚ ਕਰਕੇ ਦਿਖਾਈ। ਇੱਥੇ ਇਹਦੇ ਵਿੱਚ ਇਹ ਫਿਰਕੀਆਂ ਲੱਗੀਆਂ ਹੁੰਦੀਆਂ ਸੀ ਬਾਈ, ਹੈੱਡ, ਪੰਚੀ ਲੂਲਰ, ਮੋਟਰ ਹੁੰਦੀ ਸੀ, ਇੱਕ ਬੈਲਟ ਚੜ੍ਹਦੀ ਹੁੰਦੀ। ਦੇਖੋ, ਕਿਸੇ ਦਿਨ ਤੁਹਾਨੂੰ ਵਿੱਚੋਂ ਖੋਲ੍ਹ ਕੇ ਵੀ ਦਿਖਾਵਾਂਗੇ ਇਹਦੀ ਕੀ ਕੀ ਚੀਜ਼ਾਂ ਹੁੰਦੀਆਂ। ਸਿਰਫ ਇਹ ਚੀਜ਼ ਘੁੰਮਦੀ ਸੀ ਇੱਥੋਂ, ਇੱਥੇ ਇਹਦੇ ਸਪੀਕਰ ਵਾਲੀਆਂ ਤਾਰਾਂ ਪੈਂਦੀਆਂ ਸੀਗੀਆਂ, ਸਪੀਕਰ ਵਾਲੀਆਂ ਤਾਰਾਂ। ਇੱਕ ਸਪੀਕਰ ਇਹ ਅਟੈਚ ਕਰ ਰੱਖਿਆ ਆਪਾਂ ਹੁਣ, ਇੱਕ ਇਹ ਇਧਰਲੇ ਪਾਸੇ ਸਪੀਕਰ ਦੇ ਮੂੰਹ ਦਿਖਾ ਦੇ ਬਾਈ। ਇੱਕ ਇਹ ਸਪੀਕਰ ਅਟੈਚ ਆ, ਇੱਕ ਇਹਦੇ ਨਾਲ ਹੁਣ ਇਹ ਸਪੀਕਰ ਅਟੈਚ ਆ। ਇਹ ਦੋਨੋਂ ਸਪੀਕਰ ਇਹਦੇ ਨਾਲ ਅਟੈਚ ਕੀਤੇ ਹੋਏ ਨੇ। ਸੋ ਇਹਨਾਂ ਨੇ ਮਤਲਬ ਵਰਕ ਕਰਨ ਵਾਸਤੇ ਇਹ ਕੈਸਟ ਹੁੰਦੀ ਸੀ ਜਿਹਦੇ ਵਿੱਚ ਗਾਣੇ ਪਲੇ ਹੁੰਦੇ ਸੀ। ਵੈਸੇ ਤਾਂ ਬਹੁਤ ਸਾਰੇ ਲੋਕਾਂ ਨੂੰ ਪਤਾ ਗਾ ਇਹਦੇ ਬਾਰੇ, ਪਰ ਫਿਰ ਵੀ ਜਿਹੜੀ ਨਵੀਂ ਜਨਰੇਸ਼ਨ ਦੇ ਕੁਛ ਕੁ ਮਤਲਬ ਹੈਗੇ ਨੇਗੇ, ਉਹਨਾਂ ਨੇ ਨਹੀਂ ਇਹ ਚੀਜ਼ਾਂ ਦੇਖੀਆਂ। ਸੋ ਇੱਥੇ ਕੈਸਟ ਰੱਖੀ ਤੇ ਗਾਣਾ ਇਸ ਤਰ੍ਹਾਂ ਪਲੇ ਹੋ ਜਾਂਦਾ ਸੀ। ਬਾਹਲਾ ਜ਼ਿਆਦਾ ਲੰਬਾ ਜਿਹੜਾ ਆਪਾਂ ਗਾਣਾ, ਮੈਂ ਪਹਿਲਾਂ ਵੀ ਕਹਿਣਾ ਹੁੰਦਾ ਵੀਡੀਓ ਦੇ ਵਿੱਚ ਅਸੀਂ ਪਲੇ ਨਹੀਂ ਕਰ ਸਕਦੇ, ਇਹਦੇ ਵਿੱਚ ਕਾਪੀਰਾਈਟ ਦਾ ਇਸ਼ੂ ਬਣ ਜਾਂਦਾ ਗਾ। ਸੋ ਜਿਹੜਾ ਸਾਇਲੈਂਟ ਕਰਕੇ ਤੁਹਾਨੂੰ ਕੈਸਟ ਮੈਂ ਚੱਲਦੀ ਦਿਖਾ ਦਿੰਦਾ ਗਾ। ਇਸ ਤਰ੍ਹਾਂ ਜਿਹੜਾ ਕੈਸਟ ਇੱਥੋਂ ਰੋਟੇਟ ਹੁੰਦੀ ਸੀ, ਦੇਖੋ ਇਹਨੇ ਹੈੱਡ ਨੇ ਜਿਹੜਾ ਇੱਥੋਂ ਇਹ ਨਾਲ ਲੱਗ ਜਾਂਦਾ ਹੁੰਦਾ ਸੀਗਾ ਤੇ ਇਹ ਫਿਰਕੀ ਇਹਨੂੰ ਘੁਮਾਉਂਦੀ ਸੀਗੀ। ਇਹ ਸਾਰੇ ਇੱਥੋਂ ਕੈਸਟ ਮਤਲਬ ਇਦਾਂ ਰੋਟੇਟ ਕਰਦੀ ਤੇ ਇਧਰਲੇ ਪਾਸੋਂ ਫੀਤਾ ਜਿਹੜਾ ਉੱਧਰ ਹੀ ਜਾਂਦਾ ਸੀ, ਇੱਧਰ ਚੜ੍ਹੀ ਜਾਂਦਾ ਸੀ। ਇਹਦੇ ਨਾਲ ਗਾਣਾ ਜਿਹੜਾ ਪਲੇ ਹੁੰਦਾ ਸੀ। ਹੁਣ ਗਾਣਾ ਕਿੱਥੋਂ ਚੱਲਦਾ ਸੀਗਾ? ਗਾਣਾ ਚੱਲਦਾ ਹੁੰਦਾ ਸੀ ਇਸ ਫੀਤੇ ਦੇ ਉੱਪਰ। ਤੇ ਇੱਕ ਸਭ ਤੋਂ ਜਿਹੜੀ ਤਕੜੀ ਤਕਨੀਕ ਹੁੰਦੀ ਸੀਗੀ, ਜੇਕਰ ਕੈਸਟ ਜਿਹੜੀ ਕਲੀਅਰਟੀ ਘੱਟ ਦਿੰਦੀ ਆਵਾਜ਼ ਦੀ, ਜਦੋਂ ਕਲੀਅਰਟੀ ਘੱਟ ਜਾਂਦੀ ਸੀ ਤਾਂ ਆਪਾਂ ਸਭ ਤੋਂ ਸੌਖਾ ਫਾਰਮੂਲਾ ਕਰਦੇ ਹੁੰਦੇ, ਥੋੜ੍ਹਾ ਜਿਹਾ ਇੱਦਾਂ ਮਤਲਬ ਪਾਣੀ ਜਾਂ ਕਿਸੇ ਵੀ ਚੀਜ਼ ਨਾਲ ਇਹਨੂੰ ਸਾਫ਼ ਕਰਦੇ ਹੁੰਦੇ ਸੀਗੇ ਆਪਾਂ ਹੈੱਡ ਨੂੰ। ਕਹਿੰਦੇ ਇਹਦੇ ਉੱਤੇ ਥੋੜ੍ਹਾ ਜਿਹਾ ਬਿਆਨ ਗਿੱਲਾ ਕਰ ਦਿਓ ਤਾਂ ਇਹ ਜਿਹੜਾ ਫੀਤੇ ਨੂੰ ਜਿਹੜਾ ਮਤਲਬ ਸਾਫ਼ ਕਰ ਦਿੰਦਾ ਸੀ ਇੱਦਾਂ, ਤੇ ਜਿਹੜੀ ਆਵਾਜ਼ ਸੀ ਉਹ ਕਲੀਅਰ ਹੋ ਜਾਂਦੀ ਸੀ। ਬਹੁਤ ਸੌਖੇ ਤਰੀਕੇ ਨਾਲ ਜਿਹੜੀਆਂ ਇਹ ਚੀਜ਼ਾਂ ਮਤਲਬ ਚੱਲਦੀਆਂ ਸੀ, ਪਲੇ ਹੁੰਦੀਆਂ ਸੀ, ਆਪਣੇ ਟਾਈਮ ਦੀਆਂ ਸਭ ਤੋਂ ਬੈਸਟ ਚੀਜ਼ਾਂ ਸੀ। ਕਿਹੜੇ ਕਿਹੜੇ ਬਾਈਆਂ ਨੇ ਇਹਨਾਂ ਡੈਕਾਂ ਦੇ ਵਿੱਚ ਗਾਣੇ ਸੁਣੇ ਨੇ, ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ। ਬਾਕੀ ਡੈਕ ਉਧਰ ਵੀ ਦਿਖਾ ਦੇ ਬਾਈ। ਆਪਣੇ ਕੋਲੇ ਹੋਰ ਵੀ ਕਾਫੀ ਜ਼ਿਆਦਾ ਡੈਕ ਪਏ ਨੇ, ਜਿਵੇਂ ਨਿਊ ਯਾਰਕ ਦਾ ਡੈਕ ਪਿਆ ਗਾ, ਯੂਨੀਵਰਸਲ ਦਾ ਪਿਆ। ਮਗਰਲੇ ਪਾਸੇ ਟਰੈਕਟਰਾਂ ਵਾਲੇ ਜਿਹੜੇ ਪਲਾਸਟਿਕ ਦੇ ਆਪਣਾ ਸੌਰੀ ਲੋਹੇ ਦੀਆਂ ਬਾਡੀਆਂ ਵਾਲੇ ਹੁੰਦੇ ਸੀ, ਟਰੈਕਟਰਾਂ ਤੇ ਫਿੱਟ ਕੀਤੇ ਹੁੰਦੇ ਸੀ ਡੈਕ, ਜਿਹੜੇ ਸਿਰਫ ਬੈਟਰੀ ਤੇ ਚੱਲਦੇ ਹੁੰਦੇ ਸੀ। ਜੇ ਆਪਾਂ ਘਰੇ ਚਲਾਉਣੇ ਤਾਂ ਇਹਦੇ ਵਿੱਚ ਇੱਕ ਟਰਾਂਸਫਾਰਮਰ ਲੱਗਿਆ ਹੁੰਦਾ ਜਿਹੜਾ ਕਰੰਟ ਨੂੰ ਕਨਵਰਟ ਕਰਕੇ ਦਿੰਦਾ ਸੀਗਾ। ਸੋ ਉਹ ਲਾ ਕੇ ਜੇ ਉਹਨੂੰ ਆਪਾਂ ਚਲਾਉਣਾ ਹੁੰਦਾ ਤਾਂ ਉਸ ਤਰ੍ਹਾਂ ਵੀ ਚਲਾ ਸਕਦੇ ਸੀ ਡੈਕ। ਸੋ ਦੋਸਤੋ, ਜਿਹੜੇ ਮੈਂ ਤੁਹਾਨੂੰ ਡੈਕ ਦੱਸ ਰਿਹਾ ਇਹ ਟਰੈਕਟਰਾਂ ਦੇ ਉੱਪਰ ਲੱਗੇ ਹੁੰਦੇ ਸੀ ਡੈਕ।
ਬਹੁਤ ਸਾਰੇ ਲੋਕਾਂ ਨੇ ਉਦੋਂ ਟਰੈਕਟਰ ਦੇ ਉੱਤੇ ਡੈਕ ਜਿਵੇਂ ਕਹਿੰਦੇ ਹੁੰਦੇ ਮਸਾਂ ਹੂਰ ਹੁੰਦਾ ਸੀਗਾ। ਤੇ ਇਹ ਗੋਇਲ ਰੇਡੀਓ ਬੱਸ ਸਟੈਂਡ ਫੱਤਾ ਮਾਲੂਕਾ, ਜਿਹੜੇ ਇੱਧਰ ਫੱਤਾ ਮਾਲੂਕਾ ਜਾਂ ਝੰਡੂ ਵਾਲੀ ਸਾਈਡ ਦੇ ਲੋਕ ਨੇ ਉਹਨਾਂ ਨੂੰ ਪਤਾ ਹੋਊਗਾ ਵੀ ਗੋਇਲ ਕੋਲੋਂ ਖਰੀਦਿਆ ਹੋਇਆ ਡੈਕ ਆ ਇਹ। ਸੋ ਬਹੁਤ ਜ਼ਿਆਦਾ ਮਤਲਬ ਇਹ ਕੀਮਤੀ ਚੀਜ਼ਾਂ ਹੁੰਦੀਆਂ, ਇਹਨਾਂ ਦਾ ਚਾਅ ਬਹੁਤ ਹੁੰਦਾ ਸੀ ਉਸ ਟਾਈਮ ਦੇ ਵਿੱਚ। ਤੇ ਇਹ ਵੀ ਉਹੀ ਡੈਕ ਆ ਜਿਹੜਾ ਟਰੈਕਟਰ ਦੇ ਉੱਪਰ ਲੱਗਿਆ ਹੁੰਦਾ ਸੀ। ਇਹਦੇ ਵਿੱਚ ਇਸ ਤਰ੍ਹਾਂ ਦਾ ਜਿਹੜਾ ਹੁੰਦਾ, ਇਹ ਸਿਰਫ ਟਰੈਕਟਰ ਤੇ ਹੀ ਕੰਮ ਕਰਦਾ ਸੀ, ਕਿਉਂਕਿ ਡੈਨਮੋ ਹੁੰਦੀ ਆਪਣੀ ਲੱਗੀ ਹੋਈ ਟਰੈਕਟਰ ਦੇ ਵਿੱਚ ਆਸ਼ਿਆਂ ਦੇ ਉੱਤੇ, ਉਹ ਡੈਨਮੋ ਇਹਨੂੰ ਕਰੰਟ ਪੂਰਾ ਕਰਕੇ ਦਿੰਦੀ ਸੀ। ਤੇ ਸਪੀਕਰ ਜਿਵੇਂ ਅੱਜ ਵਾਂਗੂ ਬੇਸਾਂ ਜਾਂ ਐਂਪਲੀਫਾਇਰ ਵਗੈਰਾ ਟਰੈਕਟਰਾਂ ਤੇ ਉਹਨਾਂ ਟਾਈਮਾਂ 'ਚ ਨਹੀਂ ਲੱਗੇ ਹੁੰਦੇ ਸੀਗੇ, ਛੋਟੇ ਛੋਟੇ ਮਤਲਬ ਸਪੀਕਰ ਲਾ ਲੈਂਦੇ ਹੁੰਦੇ ਸੀਗੇ। ਜਿਵੇਂ ਆਹ ਸਪੀਕਰ ਆਪਣੇ ਕੋਲ ਇਹੋ ਜਿਹੀ ਸਪੀਕਰ ਟਰੈਕਟਰ ਤੇ ਲੱਗ ਜਾਂਦੇ ਸੀ, ਇਹਨੂੰ ਆਊਟਪੁੱਟ ਦਿੰਦੇ ਤੇ ਆਵਾਜ਼ ਵੀ ਕਹਿੰਦੇ ਰੇਸ਼ ਦੇ ਨਾਲ ਹੀ ਵੱਧ ਘੱਟ ਜਾਂਦੀ ਹੁੰਦੀ ਸੀ ਉਸ ਟਾਈਮ ਤੇ, ਕਿਉਂ ਆਸ਼ੇ ਟਰੈਕਟਰ ਹੁੰਦੇ ਸੀ ਜ਼ਿਆਦਾਤਰ। ਸੋ ਇਹ ਡੈਕ ਆ ਗਿਆ ਜਿਹਦੇ ਵਿੱਚ ਸਪੀਕਰ ਹੁੰਦੇ ਸੀਗੇ। ਇਹ ਤੁਹਾਨੂੰ ਖੋਲ ਕੇ ਇਹਦੇ ਵਿੱਚ ਕੀ ਕੀ ਜਿਹੜਾ ਮਤਲਬ ਮਟੀਰੀਅਲ ਹੁੰਦਾ ਸੀ ਉਹ ਵੀ। ਸੋ ਇਹ ਡੈਕ ਆ ਜਿਹੜਾ ਆਪਣੇ ਕੋਲੇ ਖੁੱਲ੍ਹਾ ਹੀ ਪਿਆ ਇਸ ਟਾਈਮ, ਤੁਹਾਨੂੰ ਦਿਖਾ ਦਿੰਦਾ। ਇਹਦੇ ਵਿੱਚ ਦੇਖੋ ਦੋ ਸਪੀਕਰ ਲੱਗੇ ਨੇ। ਇਹ ਅੱਜ ਦੇ ਟਾਈਮ ਦਾ ਹੋਮ ਥੀਏਟਰ ਵੀ ਕਹਿ ਸਕਦੇ ਇਹਨੂੰ ਆਪਾਂ। ਦੇਖੋ ਜਿਵੇਂ ਬੂਫਰ ਵਗੈਰਾ ਜਾਂ ਹੋਮ ਥੀਏਟਰ ਹੁੰਦੇ ਨੇ, ਉਹਨਾਂ ਦੇ ਵਿੱਚ ਪੈਨ ਡਰਾਈਵ ਵਗੈਰਾ ਲੱਗਦੀ ਹੈ, ਇਹਦੇ ਵਿੱਚ ਹੀ ਇੱਥੇ ਦੇਖੋ ਕੈਸਟ ਪੈ ਜਾਂਦੀ ਸੀ, ਹੌਲੀ ਹੌਲੀ ਨਿਕਲ ਰਹੀ ਹੈ ਇਹ ਬਾਹਰ, ਦੇਖੋ ਕੈਸਟ ਲੱਗਣ ਵਾਲੀ। ਇਹਦੇ ਵਿੱਚ ਇਸ ਤਰ੍ਹਾਂ ਇੱਥੇ ਕੈਸਟ ਜਿਹੜੀ ਆਪਾਂ ਪਾ ਕੇ ਐਂ ਕਰਕੇ ਇੱਥੋਂ ਜਿਹੜੀ ਪਲੇ ਕਰ ਲੈਂਦੇ ਸੀਗੇ। ਤਾਂ ਦੂਸਰੀ ਗੱਲ, ਇਹਦੇ ਵਾਸਤੇ ਜਿਹੜੇ ਸਪੀਕਰ ਸੀ ਆਪਾਂ ਨੂੰ ਅਲੱਗ ਤੋਂ ਜਿਹੜੇ ਇੰਸਟਾਲ ਨਹੀਂ ਕਰਨੇ ਪੈਂਦੇ ਸੀ, ਸਪੀਕਰ ਇਹਦੇ ਵਿੱਚ ਹੀ ਹੁੰਦੇ ਸੀਗੇ। ਹੁਣ ਕੁਛ ਵੀਰਾਂ ਦੇ ਮੈਨੂੰ ਪਤਾ ਕਮੈਂਟ ਆਉਣਗੇ ਵੀ ਯਾਰ ਇਹ ਤਾਂ ਬਾਹਲੀ ਜ਼ਿਆਦਾ ਖੋਰ ਜਿਹਾ ਹੋਇਆ ਪਿਆ ਹਨਾ, ਕਿਉਂਕਿ ਇਹ ਚੀਜ਼ਾਂ ਦੀ ਬਾਈ ਹਾਲੇ ਨਾ ਅਸੀਂ ਰਿਪੇਅਰ ਕਰੀ ਜਾਂਦੇ ਆਂਗੇ, ਲੱਗੇ ਹੋਏ ਆਂਗੇ। ਸੋ ਸਾਰੀਆਂ ਚੀਜ਼ਾਂ ਜਿੰਨੀਆਂ ਵੀ ਸਾਡੇ ਕੋਲੇ ਐਂਟੀਕ ਚੀਜ਼ਾਂ ਪਈਆਂ ਨੇ, ਇਹ ਸਾਰੀਆਂ ਤਿਆਰ ਕਰਕੇ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਇਹਦੇ ਨਾਲ ਦਾ ਇੱਕ ਹੋਰ ਡੈਕ ਪਿਆ, ਦੋ ਡੈਕ ਇਹਦੇ ਨਾਲ ਦੇ ਨੇ, ਦੋ ਉਹਦੇ ਨਾਲ ਦੇ ਨੇ ਆਪਣੇ ਕੋਲੇ, ਇਹਦੇ ਨਾਲ ਦੇ ਤਿੰਨ ਪਏ ਨੇਗੇ। ਸਾਰੇ ਡੈਕ ਆਪਾਂ ਤਿਆਰ ਕਰਾਂਗੇ। ਐਦੂੰ ਪਹਿਲਾਂ ਦੋ ਵੀਡੀਓ ਤੁਹਾਨੂੰ ਦਿਖਾ ਚੁੱਕਿਆ, ਇੱਕ ਦੇ ਵਿੱਚ ਤਾਂ ਗ੍ਰਾਮੋਫੋਨ ਦਿਖਾਇਆ ਤੁਹਾਨੂੰ ਜਿਹੜਾ ਹੱਥ ਨਾਲ ਮਤਲਬ ਬਿਨਾਂ ਲਾਈਟ ਤੋਂ ਚੱਲਦਾ ਸੀਗਾ, ਉਹਦੇ 'ਚ ਪੱਥਰ ਦੇ ਰਿਕਾਰਡ ਪੈਂਦੇ ਸੀ। ਦੂਸਰੀ ਇਹ ਵਾਲੀ ਮਸ਼ੀਨ ਦਿਖਾਈ ਸੀ, ਇਹ ਇਹ ਤਵੇ ਮੇਰੇ ਕੋਲ ਉਰੇ ਅਵੇਲੇਬਲ ਪਏ ਨੇਗੇ। ਦੂਸਰਾ ਮੈਂ ਘਰੇ ਲਿਜਾ ਕੇ ਰੱਖਤੀ ਸੀ ਮਸ਼ੀਨ ਦੁਕਾਨ ਦੇ ਉੱਤੇ। ਇਹ ਰਿਕਾਰਡ ਤੁਹਾਨੂੰ ਦਿਖਾਤੇ ਸੀਗੇ। ਪਹਿਲੇ ਰਿਕਾਰਡਾਂ ਦੇ ਵਿੱਚ ਜਿਵੇਂ ਤੁਹਾਨੂੰ ਦੱਸਿਆ ਸੀ ਯਮਲਾ ਜੱਟ, ਸੁਰਿੰਦਰ ਕੌਰ, ਮਤਲਬ ਗੁਰਮੀਤ ਬਾਵਾ, ਉਹਨਾਂ ਨੇ ਗਾਏ ਹੋਏ ਗਾਣੇ ਸੀਗੇ। ਇਹਦੇ ਵਿੱਚ ਆ ਕੇ ਫਿਰ ਮਾਨਕ, ਛਿੰਦਾ, ਸਦੀਕ, ਇਹਨਾਂ ਨੇ ਆਪਣੇ ਗਾਣੇ ਇਹ ਰਿਕਾਰਡਾਂ ਦੇ ਵਿੱਚ ਗਾਏ ਨੇ। ਸੋ ਜਦੋਂ ਨੂੰ ਗੁਰਦਾਸ ਮਾਨ ਹੋਰਿਆਂ ਦਾ ਟਾਈਮ ਆਇਆ ਸੀਗਾ, ਪ੍ਰਗਟ ਭਾਗੂ ਹੋਰੇ ਤੇ ਸੁਰਜੀਤ ਬਿੰਦਰਖੀਆ, ਕੁਲਵਿੰਦਰ ਢਿੱਲੋਂ, ਇਹਨਾਂ ਕਲਾਕਾਰਾਂ ਨੇ ਇਹਨਾਂ ਕੈਸਟਾਂ ਦੇ ਵਿੱਚ ਗਾਣੇ ਗਾਏ ਨੇਗੇ। ਸੋ ਆਹ ਕੈਸਟ ਵੀ ਤੁਸੀਂ ਦੇਖ ਸਕਦੇ ਹੋ, ਰਵਿੰਦਰ ਗਰੇਵਾਲ ਦੀ ਕੈਸਟ ਹੈਗੀ। ਤੇ ਇਹਦੇ ਵਿੱਚ ਚੁਣਵੇਂ ਗਾਣੇ ਉਸ ਟਾਈਮ ਭਰਾਉਣ ਦਾ ਰਿਵਾਜ ਹੁੰਦਾ ਸੀ ਬਾਈ, ਇਹਦੇ ਵਿੱਚ ਚੁਣਵੇਂ ਗਾਣੇ ਭਰਾਏ ਹੋਏ ਨੇ ਸੈਡ Song, ਕਿਉਂਕਿ ਉਦੋਂ ਚੁਣਵੇਂ ਚੁਣਵੇਂ ਸੈਡ Song ਭਰਾਉਂਦੇ ਸੀਗੇ, ਪੇਜਾਂ ਦੇ ਉੱਤੇ ਲਿਖ ਕੇ ਲੋਕ ਲੈ ਕੇ ਜਾਂਦੇ ਗਾਣੇ। ਇਹ ਗੁਰਦਾਸ ਮਾਨ ਦੇ ਸੁਪਰ ਹਿੱਟ ਗਾਣਿਆਂ ਦੀ ਕੈਸਟ ਆ। ਇਸੇ ਤਰ੍ਹਾਂ ਇੱਥੇ ਕਾਫੀ ਜ਼ਿਆਦਾ ਕੈਸਟਾਂ ਦਾ ਜਿਹੜਾ ਲਾਭ ਹੀਰੇ ਦੀ, ਛੇਤੀ ਕਰ ਸਰਵਣ ਬੱਚਾ, ਕਾਫੀ ਜ਼ਿਆਦਾ ਕੈਸਟਾਂ ਜਿਹੜੀਆਂ ਸਟਾਕ ਦੇ ਵਿੱਚ ਆਪਣੇ ਕੋਲੇ ਪਈਆਂ ਨੇ।
ਤੇ ਜਿਹੜੇ ਗਾਣੇ ਭਰਾਉਂਦੇ ਸੀ ਉਦੋਂ, ਗਾਣੇ ਭਰਨ ਵਾਲਾ ਡੈਕ ਵੀ ਹੁੰਦਾ ਸੀ, ਉਹ ਵੀ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ ਦਿਖਾਵਾਂਗੇ। ਤੇ ਇੱਕ ਹੋਰ ਚੀਜ਼ ਤੁਹਾਨੂੰ ਦਿਖਾਵਾਂਗੇ ਨੈਕਸਟ ਵੀਡੀਓ ਦੇ ਵਿੱਚ। ਇਹ ਤਾਂ ਕਾਫੀ ਜ਼ਿਆਦਾ ਲੋਕਾਂ ਨੇ ਜਿਹੜੀ ਹੁਣ ਦੀ ਜਨਰੇਸ਼ਨ ਨੇ ਦੇਖੀ ਹੈਗੀ ਡਿਸਕ, ਇਹਨੂੰ ਡਿਸਕ ਕਹਿੰਦੇ ਨੇ, ਤਵਾ ਵੀ ਕਹਿੰਦੇ ਨੇ ਇਹਨੂੰ। ਇਹ ਆਪਣੇ ਕੰਪਿਊਟਰਾਂ ਦੇ ਵਿੱਚ ਵੀ ਯੂਜ਼ ਹੁੰਦਾਗਾ। ਐਦੋਂ ਪਹਿਲਾਂ ਇੱਕ ਸੀਡੀ ਪਲੇਅਰ, ਡੀਵੀਡੀ ਪਲੇਅਰ ਚੱਲੇ ਸੀ। ਇਹ ਸੀਡੀ ਪਲੇਅਰ ਆ ਗਿਆ। ਡੀਵੀਡੀ ਪਲੇਅਰ ਹੁੰਦੀ ਸੀ ਜਿਹੜੀ, ਉਹ ਡੀਵੀਡੀ ਹੁੰਦੀ ਸੀ ਜਿਹੜੀ, ਉਹ ਨੀਲੇ ਰੰਗ ਦੀ ਹੁੰਦੀ ਸੀਗੀ। ਇਹਦੀ ਸੱਤ ਸੌ ਐਮ ਬੀ ਦੀ ਜਿਹੜੀ ਦੇਖੋ ਕਪੈਸਿਟੀ ਹੁੰਦੀ ਸੀਗੀ, ਤੇ ਉਸ ਚੀਜ਼ ਦੀ ਕਪੈਸਿਟੀ ਸੀ ਜਿਹੜੀ ਡੇਢ ਜੀ ਬੀ, ਦੋ ਜੀ ਬੀ, ਚਾਰ ਜੀ ਬੀ, ਅੱਠ ਜੀ ਬੀ, ਸੋਲਾਂ ਜੀ ਬੀ, ਬੱਤੀ ਜੀ ਬੀ, ਕਾਫੀ ਜ਼ਿਆਦਾ ਵੱਡੀ ਮਤਲਬ ਮੈਮਰੀ ਸਟੋਰੇਜ ਦੇ ਵਿੱਚ ਉਹ ਚੀਜ਼ਾਂ ਆਈਆਂ ਨੇਗੀਆਂ। ਉਹਨਾਂ ਸਾਰੀਆਂ ਚੀਜ਼ਾਂ ਦੇ ਤੁਹਾਨੂੰ ਆਪਣੇ ਚੈਨਲ ਦੇ ਉੱਤੇ ਦਰਸ਼ਨ ਕਰਾਵਾਂਗੇ। ਬਸ ਬਣੇ ਰਹੋ, ਵੱਧ ਤੋਂ ਵੱਧ ਦੋਸਤ ਕਰ ਲਓ ਚੈਨਲ ਨੂੰ ਸਬਸਕ੍ਰਾਈਬ ਇਹੋ ਜਿਹੀਆਂ ਅੰਟੀਕ ਤੇ ਯੂਨੀਕ ਚੀਜ਼ਾਂ ਦੇਖਣ ਵਾਸਤੇ। ਬਾਕੀ ਤੁਹਾਨੂੰ ਪਤਾ ਐਡਵਰਟਾਈਜ਼ਮੈਂਟ ਨਾਲ ਰਿਲੇਟਡ ਹਰ ਇੱਕ ਵੀਡੀਓ ਆਪਣੇ ਚੈਨਲ ਦੇ ਉੱਪਰ ਪਾਈ ਹੁੰਦੀ ਆ। ਜੇ ਕਿਸੇ ਵੀਰ ਨੇ ਕਰਵਾਉਣੀ ਵੀ ਹੋਵੇ ਆਪਣੀ ਐਡਵਰਟਾਈਜ਼ਮੈਂਟ ਤਾਂ ਪਰਸਨਲੀ ਸਾਨੂੰ ਕੰਟੈਕਟ ਕਰ ਸਕਦਾਗਾ, ਤੁਹਾਡੀ ਐਡ ਵੀ ਕਰਕੇ ਦੇਵਾਂਗੇ। ਬਾਕੀ ਜਿਹੜੀਆਂ ਯੂਨੀਕ ਤੇ ਅੰਟੀਕ ਚੀਜ਼ਾਂ ਨੇਗੀਆਂ, ਕਲਾਸੀਕਲ ਚੀਜ਼ਾਂ ਕਹਿ ਸਕਦੇ ਹਾਂ ਆਪਾਂ, ਇਹ ਤੁਹਾਨੂੰ ਇਸੇ ਤਰ੍ਹਾਂ ਹੀ ਆਪਣੇ ਚੈਨਲ ਦੇ ਉੱਤੇ ਦੇਖਣ ਨੂੰ ਮਿਲਦੀਆਂ ਰਹਿਣਗੀਆਂ। ਸੋ ਬਣ ਜਾਓ ਆਪਣੇ ਚੈਨਲ ਦੇ ਨਾਲ, ਜੁੜ ਜਾਓ ਵੱਧ ਤੋਂ ਵੱਧ ਜਿੰਨੇ ਵੀ ਜੁੜ ਸਕਦੇ ਹੋ। ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਕਰ ਲਓ ਔਨ, ਤਾਂ ਕਿ ਆਉਣ ਵਾਲੀ ਵੀਡੀਓ ਦੇ ਜਿਹੜੇ ਨੋਟੀਫਿਕੇਸ਼ਨ ਆ ਉਹ ਤੁਹਾਨੂੰ ਸਭ ਤੋਂ ਪਹਿਲਾਂ ਮਿਲਦੇ ਰਹਿਣ। ਇਹ ਡੈਕ ਵੀ ਤੁਹਾਨੂੰ ਇੱਕ ਦਿਨ ਖੋਲ ਕੇ ਦਿਖਾਵਾਂਗੇ ਵਿੱਚੋਂ। ਇਹਦੇ ਵਿੱਚ ਵੀ ਇਸੇ ਹੀ ਤਰ੍ਹਾਂ ਜਿਹੜਾ ਮਟੀਰੀਅਲ ਲੱਗਿਆ ਹੋਇਆ ਸੀ, ਜਿਵੇਂ ਟਰਾਂਸਫਾਰਮਰ ਆ ਗਿਆ, ਇਹ ਪਲੇਟ ਆ ਗਈ, ਇੱਥੇ ਇਹ ਬੈਲਟ ਲੱਗੀ ਹੁੰਦੀ ਸੀਗੀ, ਇਹ ਛੋਟੀ ਜੀ ਮੋਟਰ ਆ ਗਈ, ਆਹ ਇਹ ਬੈਲਟ ਆ, ਇਹ ਬੈਲਟ ਇਹ ਸਾਰੇ ਕਾਸੇ ਨੂੰ ਘੁਮਾਉਂਦੀ ਸੀ, ਇਹਦਾ ਪ੍ਰੋਗਰੈਸ ਕਰਦੀ ਸੀ ਅੱਗੇ। ਇਹ ਸੁੱਚਾਂ ਆ ਗਈਆਂ ਅੰਦਰ ਆਵਾਜ਼ ਵਧਾਉਣ ਘਟਾਉਣ ਵਾਲੀਆਂ, ਇਹ ਸਪੀਕਰ ਆ ਗਏ ਛੋਟੇ ਛੋਟੇ। ਉਦੋਂ ਬਾਹਲਾ ਸ਼ੋਰ ਸ਼ਰਾਬੇ ਵਾਲਾ ਮਿਊਜ਼ਿਕ ਲੋਕ ਨਹੀਂ ਸੁਣਦੇ ਸੀ, ਘੱਟ ਸ਼ੋਰ ਸ਼ਰਾਬੇ ਵਾਲਾ ਮਿਊਜ਼ਿਕ ਸੁਣਨਾ ਲੋਕ ਪਸੰਦ ਕਰਦੇ ਸੀ ਤੇ ਇਸੇ ਨਾਲ ਹੀ ਲੋਕਾਂ ਨੂੰ ਸੈਟੀਸਫੈਕਸ਼ਨ ਹੁੰਦੀ ਸੀ। ਅੱਜ ਦੇ ਟਾਈਮ ਦੇ ਵਿੱਚ ਜਿਹੜਾ ਹੈਗਾ ਬੂਫਰ ਕਲਚਰ, ਜਿਹੜਾ ਮਤਲਬ ਬੇਸਾਂ ਬੂਸਾਂ ਤੇ ਬਹੁਤ ਕੁਝ ਚੱਲ ਗਿਆ, ਆਪਾਂ ਵੀ ਖੁਦ ਸੁਣਦੇ ਆ। ਦੇਖੋ ਇਧਰ ਵੱਡੀਆਂ ਬੇਸਾਂ ਪਈਆਂ ਨੇਗੀਆਂ, ਕੱਲੀਆਂ ਕਹਿਣ ਦੀਆਂ ਗੱਲਾਂ ਨਹੀਂ ਵੀ ਆਪਾਂ ਲੋਕਾਂ ਨੂੰ ਲੈਕਚਰ ਦੇਈ ਚੱਲੀਏ ਇਹ ਚੀਜ਼ ਦੇ ਉੱਤੇ। ਸੋ ਸਾਰਿਆਂ ਨਾਲ ਕਲਚਰ ਹੀ ਇਹੋ ਜਿਹਾ ਬਣ ਗਿਆ ਤੇ ਆਪਾਂ ਸੁਣਨ ਲੱਗ ਗਏ। ਪਰ ਇਹ ਚੀਜ਼ ਦੇ ਵਿੱਚ, ਇਸ ਮਿਊਜ਼ਿਕ ਦੇ ਵਿੱਚ, ਇਸ ਸੰਗੀਤ ਦੇ ਵਿੱਚ ਜਿਹੜਾ ਸਕੂਨ ਸੀ ਉਹ ਇਹਨਾਂ ਬੇਸਾਂ ਦੇ ਵਿੱਚ ਨਹੀਂ ਹੈਗਾ। ਸਾਰੇ ਜਾਣੇ ਜ਼ਰੂਰ ਇੱਕ ਵਾਰੀ ਇਹ ਚੀਜ਼ਾਂ ਨੂੰ ਸੁਣ ਕੇ ਦੇਖੋ। ਸੋ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ ਜੇਕਰ ਵਧੀਆ ਲੱਗੀ, ਤੇ ਬਾਕੀ ਆਪਣੇ ਦੋਸਤਾਂ ਨਾਲ ਕਰ ਦਿਓ ਸ਼ੇਅਰ। ਜਿੰਨੇ ਨੱਬੇ ਦੇ ਬੋਰਨ ਆਗੇ ਜਾਂ ਉਸ ਤੋਂ ਪਹਿਲਾਂ ਦੇ ਬੋਰਨ ਨੇ, ਉਹਨਾਂ ਨੇ ਕਾਫੀ ਇਹ ਚੀਜ਼ਾਂ ਨੂੰ ਦੇਖਿਆਗਾ, ਦੋ ਹਜ਼ਾਰ ਬੋਰਨ ਵਾਲਿਆਂ ਨੇ ਵੀ ਦੇਖਿਆ ਹੋਇਆਗਾ, ਤਾਂ ਸਾਰਿਆਂ ਨਾਲ ਕਰ ਦਿਓ ਸ਼ੇਅਰ, ਨਵਿਆਂ ਨੂੰ ਵੀ ਦਿਖਾ ਦਿਓ ਇਹ ਚੀਜ਼ਾਂ ਕਿਸ ਤਰ੍ਹਾਂ ਹੁੰਦੀਆਂ ਸੀ, ਕੈਸਟਾਂ, ਸੀਡੀ ਪਲੇਅਰ, ਤਵੇ, ਰਕਾਟ। ਸੋ ਧੰਨਵਾਦ ਦੋਸਤੋ ਇੰਨਾ ਜ਼ਿਆਦਾ ਪਿਆਰ ਦੇਣ ਵਾਸਤੇ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ, ਬਣੇ ਰਹੋ ਚੈਨਲ ਦੇ ਨਾਲ। ਸ਼ੁਕਰੀਆ ਜੀ।